ਮਨੁੱਖਤਾ ਨੂੰ ਪਰਮਾਤਮਾ ਨਾਲ ਜੋੜਨ ਲਈ ਈਸ਼ਵਰੀਯ ਗਿਆਨ ਪ੍ਰਦਾਨ ਕਰ ਰਹੇ ਬ੍ਰਹਮ ਕੁਮਾਰੀ ਮੈਡੀਟੇਸ਼ਨ ਸੈਂਟਰ Bhangala ਵੱਲੋਂ ਹਮੇਸ਼ਾ ਦੀ ਤਰ੍ਹਾਂ ਸਮਾਜ ਸੇਵੀ ਕੰਮਾਂ ਨੂੰ ਅੱਗੇ ਤੋਰਦੇ ਹੋਏ ਅਤੇ ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਲਈ ਬ੍ਰਹਮ ਕੁਮਾਰੀ ਸਪਨਾ ਭੈਣ ਦੀ ਅਗਵਾਈ ਵਿੱਚ ਕਲਿਆਣ ਆਸ਼ਰਮ ਭੌਂਦੂ ਦੇ ਬਾਗ Bhangala ਵਿਖੇ ਛਾਂ ਅਤੇ ਫਲਦਾਰ ਬੂਟੇ ਲਗਾ ਕੇ ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਦਾ ਸੁਨੇਹਾ ਦਿੱਤਾ। ਇਸ ਮੌਕੇ ਕਲਿਆਣ ਆਸ਼ਰਮ ਦੇ ਪ੍ਰਬੰਧਕ ਵਿਜੇ ਬਹਾਦਰ ਸਿੰਘ ਹੋਰਾਂ ਤੋਂ ਇਲਾਵਾ ਸਮੂਹ ਬ੍ਰਹਮ ਕੁਮਾਰੀ ਭੈਣ ਅਤੇ ਭਾਈਆਂ ਨੇ ਇਸ ਮੁਹਿੰਮ ਵਿੱਚ ਹਿੱਸਾ ਲਿਆ। ਇਸ ਮੌਕੇ ਬ੍ਰਹਮ ਕੁਮਾਰੀ ਮੈਡੀਟੇਸ਼ਨ ਸੈਂਟਰ Bhangala ਦੇ ਇੰਚਾਰਜ ਸਪਨਾ ਭੈਣ ਤੋਂ ਇਲਾਵਾ ਮਾਸਟਰ ਅਨੰਤ ਰਾਮ ਅਤੇ ਸਮੂਹ ਭੈਣ ਭਾਈਆਂ ਵੱਲੋਂ ਪਾਣੀ ਦੀ ਦੁਰਵਰਤੋਂ ਨੂੰ ਰੋਕਣ ਅਤੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਅਤੇ ਹਰਿਆ ਭਰਿਆ ਰੱਖਣ ਲਈ ਵੱਧ ਤੋਂ ਵੱਧ ਰੁੱਖ ਲਗਾਉਣ ਅਤੇ ਇਹਨਾਂ ਦੀ ਸਾਂਭ ਸੰਭਾਲ ਕਰਨ ਦੀ ਅਪੀਲ ਕਰਦਿਆਂ ਅਗਰ ਵਾਤਾਵਰਨ ਅਤੇ ਪਾਣੀ ਨੂੰ ਨਾ ਸੰਭਾਲਿਆ ਗਿਆ ਤੇ ਮਾੜੇ ਨਤੀਜੇ ਆਉਣ ਦੀ ਗੱਲ ਆਖੀ। ਇਸ ਮੌਕੇ ਸਪਨਾ ਭੈਣ ਵੱਲੋਂ ਰੁੱਖ ਲਗਾਉਣ ਦੀ ਮੁਹਿੰਮ ਵਿੱਚ ਹਿੱਸਾ ਬਣਨ ਲਈ ਸਮੂਹ ਭੈਣ ਭਾਈਆਂ ਦਾ ਧੰਨਵਾਦ ਕਰਦਿਆਂ ਮਹਿਮਾਨਾਂ ਨੂੰ ਈਸ਼ਵਰੀਯ ਸੁਗਾਤ ਵੀ ਭੇਂਟ ਕੀਤੀ ਗਈ। News Charda Punjab ਲਈ ਧਰਮਚੰਦ ਮੁਕੇਰੀਆਂ।
ਓਮ ਸ਼ਾਂਤੀ। ਅੱਜ ਪਰਿਆਵਰਨ ਦਿਨ ਹੈ।
ਚਲੋ ਲਾਓ, ਪਾਓ, ਪਾਓ।
ਯਾਨੀ ਵਨ ਮਹੋਤਸਵ ਦਿਨ।
ਦਬਾ ਦਿਓ, ਚੰਗੀ ਤਰ੍ਹਾਂ ਦਬਾ ਦਿਓ ਥੱਲੇ ਨੂੰ। ਹਾਂ।
ਵਣਾਂ ਦੀ
ਚਲੋ।
ਇੱਧਰ ਵੀ ਦੇਖੀ ਜਾਓ ਨਾਲ, ਫੋਟੋ ਖਿੱਚਦੇ ਪਏ।
ਹਾਂ, ਉੱਠ ਜਾਓ, ਉੱਠ ਜਾਓ।
ਜ਼ਿੰਦਗੀ ਵਿੱਚ ਬਹੁਤ ਹੀ ਮਹਾਨਤਾ ਹੈ, ਕਿਉਂਕਿ ਜਿਹੜੇ ਵਣ ਹਨ, ਇਹ ਸਾਨੂੰ ਫੂਡ, ਕਲੋਥਿੰਗ ਐਂਡ ਸ਼ੈਲਟਰ, ਜੁੱਲੀ, ਕੁੱਲੀ ਤੇ ਗੁੱਲੀ, ਇਹ ਸਭ ਕੁਝ ਦਿੰਦੇ ਨੇ। ਅੱਜ ਕੱਲ੍ਹ
ਲਾਓ ਹੱਥ ਲਗਾਓ। ਹਾਂ, ਚਲੋ।
ਸੰਸਾਰ ਦੇ ਵਿੱਚ ਐਸੀ ਕੋਈ ਪ੍ਰਥਾ ਚੱਲੀ ਹੈ ਵੀ ਵਣ ਜਿਹੜੇ ਨੇ ਉਹ ਸਮਾਪਤ ਹੁੰਦੇ ਜਾ ਰਹੇ ਨੇ। ਇਸੇ ਕਰਕੇ ਹੀ ਗਰਮੀ ਦੇਖੋ ਕਿਤਨੀ ਪੈ ਰਹੀ ਹੈ। ਜਿਹੜੇ ਦਰਖਤ ਨੇ, ਇਹ ਸੂਰਜ ਦੀ ਗਰਮੀ ਨੂੰ ਖਿੱਚਦੇ ਨੇ ਔਰ ਜਿਹੜੇ ਦਰਖਤ ਨੇ, ਇਹ ਸਾਨੂੰ ਬਿਨਾਂ ਸਵਾਰਥ ਤੋਂ ਫਲ ਦਿੰਦੇ ਨੇ। ਜਿਸ ਤਰ੍ਹਾਂ ਨਦੀਆਂ ਚੱਲਦੀਆਂ ਨੇ, ਲੋਕ ਉਹਦਾ ਫਾਇਦਾ ਉਠਾਉਂਦੇ ਨੇ, ਲੇਕਿਨ ਆਪ ਨਦੀਆਂ ਕੁਛ ਨਹੀਂ ਖਾਂਦੀਆਂ। ਇਸੇ ਤਰ੍ਹਾਂ ਹੀ ਜਿਹੜੇ ਬ੍ਰਿਕਸ਼ ਨੇ, ਇਹ ਵੀ ਜਿਹੜੀ ਆਪੇ ਧੁੱਪ 'ਚ ਰਹਿ ਕੇ, ਵਰਖਾ 'ਚ ਰਹਿ ਕੇ ਤੇ ਮਾਨਵ ਜਾਤੀ ਦੀ ਸੇਵਾ ਕਰਦੇ ਨੇ। ਜਿਹੜੇ ਬ੍ਰਿਕਸ਼ ਨੇ, ਇਹਨਾਂ ਦੀ ਵੀ ਸਾਨੂੰ ਸਾਰਿਆਂ ਨੂੰ ਲੋੜ ਹੈ। ਇਸ ਵਾਸਤੇ ਸਾਨੂੰ ਸਾਰਿਆਂ ਨੂੰ ਬ੍ਰਿਕਸ਼ਾਂ ਦੀ ਸੰਭਾਲ ਕਰਨੀ ਚਾਹੀਦੀ ਹੈ। ਅੱਜ ਬਹੁਤ ਹੀ ਵਧੀਆ ਦਿਨ ਹੈ। ਸਾਡੇ ਭੰਗਾਲੇ ਵਿੱਚ ਬ੍ਰਹਮ ਕੁਮਾਰੀ ਆਸ਼ਰਮ ਖੁੱਲ੍ਹਿਆ, ਜਿਸ ਦੇ ਇੰਚਾਰਜ ਦੀਦੀ ਸਪਨਾ ਜੀ ਹਨ। ਇਹ ਬੜੀ ਲਗਨ ਨਾਲ ਇੱਥੇ ਕੰਮ ਕਰ ਰਹੇ ਨੇ। ਜਿਹੜੇ ਦੋਵੇਂ ਟਾਈਮ ਮੈਡੀਟੇਸ਼ਨ ਹੁੰਦੀ ਹੈ, ਆਦਮੀ ਔਰ ਇਸਤਰੀਆਂ, ਬੱਚੇ ਆ ਕੇ ਇਹਨਾਂ ਕੋਲੋਂ ਸਿੱਖਿਆ ਲੈਂਦੀਆਂ ਨੇ। ਮੈਂ ਤੁਹਾਡੇ ਸਾਰਿਆਂ ਅੱਗੇ ਬੇਨਤੀ ਕਰਨਾ ਵੀ ਜਿਹਨਾਂ ਨੇ ਵੀ ਇੱਦਾਂ ਦੀ ਸਿੱਖਿਆ ਲੈਣੀ ਹੋਵੇ ਤੇ ਦੀਦੀ ਕੋਲ ਤੁਸੀਂ ਆ ਸਕਦੇ ਹੋ। ਆਪਣੇ ਕੋਲੋਂ ਹੀ ਇਹ ਬੂਟੇ ਖਰੀਦ ਕੇ ਤੇ ਕਲਿਆਣ ਆਸ਼ਰਮ ਭੋਂਦੂ ਬਾਗ ਦੇ ਵਿੱਚ ਅੱਜ ਲਗਾਏ ਨੇ। ਇਸ ਕਲਿਆਣ ਆਸ਼ਰਮ ਦੇ ਸਾਡੇ ਪ੍ਰਧਾਨ ਵਿਜੇ ਬਹਾਦਰ ਸਿੰਘ ਜੀ ਨੇ, ਇਹਨਾਂ ਅੱਗੇ ਬੇਨਤੀ ਕੀਤੀ ਸੀ ਤੇ ਇਹ ਇੱਥੇ ਪਹੁੰਚੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਸਪਨਾ ਦੀਦੀ ਦਾ ਬਹੁਤ ਹੀ ਧੰਨਵਾਦ, ਜਿਨ੍ਹਾਂ ਨੇ ਐਡਾ ਵੱਡਾ ਇਨੀਸ਼ੀਏਟਿਵ ਲਿਆ।
ਸਾਨੂੰ ਨਾ ਸਾਲ ਵਿੱਚ ਇਹ ਘੱਟ ਤੋਂ ਘੱਟ ਇੱਕ ਦਰੱਖਤ ਜ਼ਰੂਰ ਲਾਉਣਾ ਚਾਹੀਦਾ, ਚਾਹੇ ਅਸੀਂ ਆਪਣੇ ਜਨਮ ਦਿਨ 'ਤੇ ਲਗਾਈਏ, ਚਾਹੇ ਬੱਚਿਆਂ ਦੇ ਜਨਮ ਦਿਨ 'ਤੇ ਲਾਈਏ। ਬਾਕੀ ਸਾਨੂੰ ਨਦੀ ਤੇ ਨਹਿਰਾਂ ਦਾ ਪਾਣੀ ਜਿਹੜਾ ਆ, ਤਲਾਬਾਂ ਦਾ, ਗੰਦਾ ਨਹੀਂ ਕਰਨਾ ਚਾਹੀਦਾ ਤੇ ਬਿਨਾਂ ਮਤਲਬ ਦੇ ਉਸ ਦੀ ਵਰਤੋਂ ਵੀ ਨਹੀਂ ਕਰਨੀ ਚਾਹੀਦੀ। ਤੇ ਸਾਨੂੰ ਪਸ਼ੂ ਪੰਛੀਆਂ ਦੇ ਬਾਰੇ ਵੀ ਦਿਲ ਵਿੱਚ ਜਿਹੜੀ ਆ ਉਹ ਦਇਆ ਭਾਵਨਾ ਹੋਣੀ ਚਾਹੀਦੀ ਆ। ਉਹਨਾਂ ਵਾਸਤੇ ਸਾਨੂੰ ਪਾਣੀ ਤੇ ਚੋਗਾ ਛੱਤ ਦੇ ਉੱਪਰ ਜਾਂ ਘਰ ਦੇ ਬਾਹਰ ਜ਼ਰੂਰ ਰੱਖਣਾ ਚਾਹੀਦਾ। ਤੇ ਬਾਕੀ ਬਿਜਲੀ ਸਾਨੂੰ ਜਿਹੜੀ ਆ ਆਪਣੇ ਘਰ ਵਿੱਚ ਜ਼ਰੂਰਤ ਅਨੁਸਾਰ ਹੀ ਵਰਤਣੀ ਚਾਹੀਦੀ ਹੈ।
ਪੇੜਾਂ ਦੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਮਹੱਤਤਾ ਹੈ। ਇਹ ਸਾਨੂੰ ਜਿੱਦਾਂ ਇਨਸਾਨ ਦੀਆਂ ਬੇਸਿਕ ਨੀਡਸ ਹੈ, ਰੋਟੀ, ਕੱਪੜਾ ਤੇ ਮਕਾਨ, ਇਹ ਸਾਨੂੰ ਜਿਹੜੇ ਪੇੜ ਹੈ ਮੁਹੱਈਆ ਕਰਾਉਂਦੇ ਆ। ਸਾਰਿਆਂ ਨੂੰ ਸਾਲ ਵਿੱਚ ਇੱਕ ਅੱਧਾ ਪੇੜ ਜ਼ਰੂਰ ਲਾਉਣਾ ਚਾਹੀਦਾ। ਇਹਦੇ ਨਾਲ ਵਾਤਾਵਰਨ ਸਵੱਛ ਤੇ ਸਾਫ਼ ਰਹੇਗਾ। ਆਕਸੀਜਨ ਦਿੰਦੇ ਆ ਇਹ, ਕਾਰਬਨ ਡਾਈਆਕਸਾਈਡ ਕੰਜ਼ਿਊਮ ਕਰਦੇ ਆ। ਉਹਦੇ ਨਾਲ ਸਾਡਾ ਵਾਤਾਵਰਨ ਜਿਹੜਾ ਸ਼ੁੱਧ ਹੁੰਦਾ। ਇਸ ਕਰਕੇ ਸਾਰਿਆਂ ਨੂੰ ਇੱਕ ਪੇੜ ਜ਼ਰੂਰ ਲਾਉਣਾ ਚਾਹੀਦਾ ਸਾਲ ਵਿੱਚ।
ਓਮ ਸ਼ਾਂਤੀ।
तो मैं आप सबको सुनाती हूँ। प्रकृति हमारी बड़ी निराली, इससे जुड़ी है दुनिया हमारी। प्रकृति से ही धरा हमारी, प्रकृति से ही है फैली हरियाली। वृक्ष प्रकृति का है श्रृंगार, इसे क्यों नष्ट कर रहा है इंसान? नष्ट इसे करके अपने ही पाँव पर कुल्हाड़ी क्यों मार रहा है इंसान? प्रकृति की गोद में जन्म लिया है, फिर इसे क्यों उजाड़ना चाहता है इंसान? स्वच्छ साधने के बाद मुंह फेर लेना, क्या यही मानव तेरी मानवता है? प्रकृति एक दात्री है जिसने हमें स्वास्थ्य दिया, पर मानव इसे दासी समझता है। क्या मानव इतना स्वार्थी है कि अपनी माँ को ही उजाड़ दे? धन्यवाद।